ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ, ਠੀਕ ਹੋ ਵੀਰੇ ਸਾਰੇ ਜਣੇ ਜੀ? ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮੌਸਮ ਬਹੁਤ ਖਰਾਬ ਆ ਵੀਰੇ, ਤੇ ਠੰਡ ਵੀ ਬਹੁਤ ਹੋਈ ਹੋਈ ਆ, ਤੇ ਮੀਂਹ ਪੈ ਰਿਹਾ ਵੀਰੇ ਕੱਲ੍ਹ ਦਾ ਹੀ ਜੀ। ਤੇ ਧਿਆਨ ਰੱਖਿਓ ਵੀਰੇ ਬਹੁਤ, ਖੁੱਡੇ ਗਿੱਲੇ ਨਾ ਹੋਣ ਵੀਰੇ ਆਪਣੇ। ਆਪਣਾ ਵੀਰੇ ਖੁੱਡਾ ਮਾੜਾ ਮਾੜਾ ਗਿੱਲਾ ਹੋ ਗਿਆ ਜੀ। ਤੁਹਾਨੂੰ ਪਤਾ ਹੀ ਆ, ਕਬੂਤਰ ਪਾਣੀ ਪੂਣੀ ਪੀਂਦੇ ਨੇ, ਉਹਦੇ ਕਰਕੇ ਸਿੱਲ ਜਿਹੀ ਹੋਈ ਹੋਈ ਆ। ਠੀਕ ਹੈ ਜੀ। ਤੇ ਅੱਗੇ ਲਾਈ ਮਨੇ ਇੱਧਰਲਾ ਖੁੱਡਾ ਵੀ ਆਪਣਾ ਸੁੱਕਾ ਹੀ ਆ ਸਾਰਾ ਤਕਰੀਬਨ, ਇੱਧਰ ਆਪਣਾ ਖੁੱਡਾ ਸਾਰਾ ਸੁੱਕਾ ਜੀ। ਜੇ ਵੀ ਆਪਣੇ ਖੁੱਡੇ ਗਿੱਲੇ ਹੋਣਗੇ, ਤੁਹਾਨੂੰ ਪਤਾ ਹੀ ਹੈ ਸਭ ਨੂੰ ਵੀ ਉੱਥੋਂ ਕਬੂਤਰ ਬਿਮਾਰ ਹੋਣੇ ਸ਼ੁਰੂ ਨੇ ਜੀ ਆਪਣੇ। ਠੀਕ ਹੈ ਜੀ। ਖੁੱਡੇ ਗਿੱਲੇ ਹੋਣਗੇ, ਇਹਨਾਂ ਦੀਆਂ ਅੱਖਾਂ ਆਉਣਗੀਆਂ ਵੀਰੇ। ਅੱਖਾਂ ਤੋਂ ਬਾਅਦ ਤੁਹਾਨੂੰ ਪਤਾ ਜ਼ੁਕਾਮ, ਇੱਦਾਂ ਹੀ ਵੀਰੇ ਗਾਹਾਂ ਦੀ ਗਾਹਾਂ ਬਿਮਾਰੀ ਵਧੀ ਜਾਣੀ ਹੈ, ਗਲ ਘੁੰਮਣੀ ਵੀ ਆ ਸਕਦੀ ਹੈ ਜੀ। ਠੀਕ ਹੈ ਜੀ। ਸਾਰੇ ਕਬੂਤਰ ਬਿਮਾਰ ਹੋ ਸਕਦੇ ਨੇ ਜੀ। ਇੱਕ ਕਬੂਤਰ ਬਿਮਾਰ ਹੋਣ ਦੇ ਨਾਲ ਸਾਰੇ ਕਬੂਤਰ ਬਿਮਾਰ ਹੋ ਜਾਣੇ ਨੇ। ਜਿਹਦੀ ਅੱਖ ਆਈ ਹੋਊਗੀ ਮਾੜੀ ਮੋਟੀ ਜਾਂ ਜ਼ੁਕਾਮ ਹੋਇਆ ਹੋਊਗਾ, ਉਹਨੇ ਵੀਰੇ ਕੁੰਡੀ ਦੇ ਵਿੱਚੋਂ ਪਾਣੀ ਪੀਣਾ ਅਤੇ ਸਾਰੇ ਕਬੂਤਰਾਂ ਨੇ ਉਹੀ ਪਾਣੀ ਪੀ ਲੈਣਾ ਜੀ। ਜਿਹੜੀ ਬਿਮਾਰੀ ਇੱਕ ਨੂੰ ਆ ਵੀਰੇ, ਉਹੀ ਬਿਮਾਰੀ ਸਾਰੇ ਕਬੂਤਰਾਂ ਨੂੰ ਹੋ ਜਾਣੀ ਆ। ਤਾਂ ਵੀਰੇ ਇਹ ਗੱਲ ਦਾ ਬਹੁਤ ਧਿਆਨ ਰੱਖਿਓ ਵੀ ਖੁੱਡੇ ਗਿੱਲੇ ਨਾ ਹੋਣ। ਜਿਵੇਂ ਵੀਰੇ ਹੁਣ ਮੀਂਹ ਪੈਂਦਾ ਜੀ, ਮੀਂਹ ਤੋਂ ਪਹਿਲਾਂ ਨਾ ਥੋੜ੍ਹਾ ਬਹੁਤਾ ਜਾਣੀ ਆਪੇ ਤੁਸੀਂ ਇੱਕ ਥੈਲੇ ਦੇ ਵਿੱਚ ਮਿੱਟੀ ਪਾ ਕੇ ਰੱਖੋ ਸੁੱਕੀ, ਜਿੱਥੇ ਮੀਂਹ ਨਾ ਲੱਗੇ ਵੀ, ਜਾਣੀ ਕਮਰੇ ਕੁਮਰੇ ਦੇ ਵਿੱਚ ਥੈਲੇ ਦੇ ਵਿੱਚ ਪਾ ਕੇ ਰੱਖ ਲਈ ਸੁੱਕੀ ਮਿੱਟੀ ਬਰੀਕ ਕਰਕੇ। ਅਤੇ ਜਦ ਤੁਹਾਨੂੰ ਲੱਗਦਾ ਵੀ ਵੀ ਮੌਸਮ ਖਰਾਬ ਹੋ ਗਿਆ ਜੀ, ਵੀ ਖੁੱਡੇ ਗਿੱਲੇ ਨੇ, ਉਦੋਂ ਮਾੜੀ ਮਾੜੀ ਜਿਵੇਂ ਹੁਣ ਬਿੱਠਾਂ ਨਾਲ ਕੀਤੀਆਂ ਕਰਕੇ ਸਿੱਲ ਜਿਹੇ ਹੋਏ ਹੋਏ ਨੇ ਮਾੜੇ ਮਾੜੇ, ਇਹਨਾਂ 'ਤੇ ਮਾੜਾ ਮਾੜਾ ਛਿੜਕਤੀ ਵੇ ਸੁੱਕੀ ਮਿੱਟੀ। ਉਹਦੇ ਨਾਲ ਕੀ ਹੈ ਜੀ ਵੀ ਆਪਣੇ ਜਿਹੜੇ ਖੁੱਡੇ ਨੇ ਸੁੱਕੇ ਰਹਿਣਗੇ ਅਤੇ ਨਾ ਆਪਣੇ ਕਬੂਤਰ ਬਿਮਾਰ ਹੋਣਗੇ। ਜੇ ਵੀਰੇ ਤੁਹਾਨੂੰ ਪਤਾ ਖੁੱਡੇ ਸਿੱਲੇ ਰਹਿਣਗੇ ਤਾਂ ਇੱਥੋਂ ਹੀ ਸਾਰਾ ਕੁਛ ਸਟਾਰਟ ਆ, ਬਿਮਾਰ ਵੀ ਹੋਣਗੇ ਕਬੂਤਰ, ਬਿਮਾਰੀਆਂ ਵੀ ਲੱਗਣੀਆਂ ਨੇ। ਜੇ ਕਬੂਤਰ ਤੰਦਰੁਸਤ ਰਹਿਣਗੇ ਵੀਰੇ, ਤੁਹਾਨੂੰ ਪਤਾ ਤਾਂ ਹੀ ਵਧੀਆ ਰਹਿੰਦੇ ਨੇ। ਜੇ ਕਬੂਤਰ ਬਿਮਾਰ ਰਹਿਣਗੇ ਫਿਰ ਨਾ ਇਹ ਉੱਡ ਸਕਦੇ ਨੇ, ਨਾ ਬਾਜ਼ੀਆਂ ਜਿੱਤਣਗੇ। ਜੇ ਤੰਦਰੁਸਤ ਹੋਣਗੇ ਤਾਂ ਹੀ ਵੀਰੇ ਵਧੀਆ ਏ, ਤਾਂ ਹੀ ਬਾਜ਼ੀਆਂ ਜਿੱਤਣਗੇ। ਤੁਹਾਨੂੰ ਪਤਾ ਹੀ ਆ, ਜੇ ਬਿਮਾਰ ਹੋਣ ਲੱਗ ਗਏ ਕਬੂਤਰ ਵੀਰੇ ਫਿਰ ਤਾਂ ਕੰਮ ਖਤਮ ਆ ਜੀ, ਵੀਕ ਹੋ ਜਾਂਦਾ ਕਬੂਤਰ, ਉਹਦੇ 'ਚ ਉੜਨ ਵਾਲੀ ਸ਼ਕਤੀ ਨਹੀਂ ਰਹਿੰਦੀ ਜੀ। ਠੀਕ ਹੈ ਜੀ। ਅਤੇ ਆਪਣੇ ਆਹ ਕਬੂਤਰ ਨੇ ਬਚੇ ਬੁਚੇ ਹੁਣ ਹੈ ਨਹੀਂ, ਪਰ ਵੀ ਇਹ ਜੋੜੀਆਂ ਤੋੜ ਦੇਣੀਆਂ ਨੇ ਸਾਰੀਆਂ। ਤੁਹਾਨੂੰ ਪਤਾ ਠੰਡ ਬਹੁਤ ਆ ਜੀ ਹੁਣ, ਦੋ ਮਹੀਨੇ ਵੀਰੇ ਹੁਣ ਆਪਾਂ ਜੋੜੀ ਨਹੀਂ ਲਾਉਣੀ, ਜਾ ਕੇ ਉਹੀ ਫਰਵਰੀ ਦੇ ਲਾਸਟ, ਜਨਵਰੀ ਦੇ ਲਾਸਟ 'ਚ ਜੋੜੀਆਂ ਲਾਵਾਂਗੇ ਜੀ, ਜੇ ਲਾਉਣੀਆਂ ਪਈਆਂ। ਠੀਕ ਹੈ ਜੀ। ਨਹੀਂ ਤਾਂ ਲੋੜ ਹੀ ਨਹੀਂ ਹੈਗੀ ਆਪਾਂ ਨੂੰ ਲਾਉਣ ਦੀ, ਹੁਣ ਦੇਖਾਂਗੇ ਅੱਗੇ ਲਾ ਲਾਂਗੇ। ਤੇ ਆਹ ਕਬੂਤਰ ਆਪਣੇ ਵੀ ਫਿੱਟ ਨੇ ਜੀ ਸਾਰੇ, ਉੱਡਣ ਵਾਲੇ ਕਬੂਤਰ ਨੇ ਜੀ ਇਹ।
ਠੀਕ ਹੈ ਜੀ। ਜੇ ਵੀ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅੱਜ ਵੀਰੇ ਤੁਹਾਨੂੰ ਪਤਾ ਹੀ ਹੈ, ਬਹੁਤ ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂ ਆਪਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਧਿਆਨ ਰੱਖਿਓ ਵੀਰੇ ਆਪਣੇ ਆਪਣੇ ਕਬੂਤਰਾਂ ਦਾ ਜੀ। ਖੁੱਡੇ ਦੇ ਵਿੱਚ ਸਿੱਲ ਨਾ ਆਉਣ ਦਿਓ, ਪਾਣੀ ਤਾਂ ਜਮ੍ਹਾਂ ਹੀ ਨਾ ਵੜਨ ਦਿਓ ਵੀਰੇ ਖੁੱਡਿਆਂ ਦੇ ਵਿੱਚ, ਖੁੱਡੇ ਢੱਕ ਕੇ ਰੱਖਿਓ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।